ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Love Punjab ਤੇ। ਹਾਂਜੀ, ਕਿਵੇਂ ਹੋ ਜੀ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਸਾਰੇ। ਪਰਮਾਤਮਾ ਚੜ੍ਹਦੀਆਂ ਕਲਾ ਰੱਖੇ, ਸਾਰਿਆਂ ਨੂੰ ਠੀਕ ਹੀ ਰੱਖੇ ਆਪਣੇ ਦੋਸਤਾਂ ਨੂੰ। ਹਾਂਜੀ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬਲੌਗ ਨੂੰ ਪੂਰਾ ਦੇਖਿਓ ਤੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਪੰਜਾਬੀ 'ਚ ਕਮੈਂਟ ਕਰਿਆ ਕਰੋ। ਤੇ ਹਾਂਜੀ, ਜ਼ਰੂਰ ਬਣੇ ਰਹੋ ਵੀਡੀਓ 'ਚ, ਬਲੌਗ ਦੇਖਿਓ ਪੂਰਾ ਜੀ। ਹਾਂਜੀ, ਅੱਜ ਗੱਲਬਾਤ ਕਰ ਦਿਆਂਗੇ ਆਪਾਂ ਰਾਜਵੀਰ ਜਵੰਦਾ ਦੀ ਮੌਤ ਦੀ। ਹਾਂਜੀ, ਰਾਜਵੀਰ ਜਵੰਦਾ ਜੀ ਬਹੁਤ ਚੰਗੇ ਸੀਗੇ, ਬਹੁਤ ਵਧੀਆ ਸੀ, ਪੰਜਾਬੀ ਸੱਭਿਆਚਾਰ ਗਾਇਕ ਸੀਗੇ। ਤੇ ਪਹਿਲਾਂ ਉਹ ਸਿੱਧੂ ਮੂਸੇਵਾਲਾ ਸੀਗਾ, ਵੇਖੋ ਉਹ ਵੀ ਬਹੁਤ ਵਧੀਆ ਸੀ। ਤੇ ਬਹੁਤ ਦੁੱਖ ਲੱਗਿਆ ਤੇ ਬਹੁਤ ਦੁਨੀਆ ਨੇ ਅਰਦਾਸਾਂ ਵੀ ਕਰਾਈਆਂ ਜੀ। ਤੇ ਉਹਨਾਂ ਦੇ ਘਰਦਿਆਂ ਨੇ, ਉਹਦੀ ਮਾਂ ਨੇ, ਉਹਦੀ ਨੇ ਵਿਚਾਰੀ ਨੇ ਅਖੰਡ ਪਾਠ ਵੀ ਕਰਾਇਆ ਹੈ ਨਾ, ਤੇ ਪੈਸਾ ਵੀ ਬਹੁਤ ਲਾਇਆ। ਤੇ ਪਰ ਜਿਹੜੀ ਕੁਦਰਤ ਆ ਹੈ ਨਾ, ਪਰਮਾਤਮਾ, ਤੇ ਉਹਦੇ ਉੱਤੋਂ ਦੀ ਆਪਾਂ ਕੁਛ ਨਹੀਂ ਕਰ ਸਕਦੇ। ਜੋ ਉਹਨੂੰ ਚੰਗਾ ਲੱਗਦਾ ਗਾ, ਉਹਨੇ ਕਰਨਾ ਹੀ ਹੁੰਦਾ ਗਾ। ਇਸ ਕਰਕੇ ਦੁੱਖ ਬਹੁਤ ਜ਼ਿਆਦਾ ਲੱਗਿਆ ਤੇ ਬਹੁਤ ਚੰਗਾ ਇਨਸਾਨ ਸੀਗਾ। ਤੇ ਜਦੋਂ ਪਰਮਾਤਮਾ ਬੰਨੀਓ ਘਟ ਜਾਂਦੀ ਆ ਹੈ ਨਾ, ਉਦੋਂ ਕੋਈ ਬਹਾਨਾ ਬਣਦਾ ਹੁੰਦਾ ਗਾ। ਮਾੜੀ ਗੱਲ ਬਹੁਤ ਹੋਈ, ਬੱਚੇ ਛੋਟੇ ਛੋਟੇ ਸੀਗੇ, ਬੱਚੇ ਵਿਚਾਰੇ ਰੋਈ ਜਾਂਦੇ ਸੀ। 12 ਸਾਲ ਦੀ ਬੇਟੀ ਆ ਉਹਨਾਂ ਦੀ, 6 ਸਾਲ ਦਾ ਬੇਟਾ ਗਾ। ਬੇਟੇ ਨੇ ਦੇਖੋ ਅਗਨੀ ਭੇਟ ਕਰੀ ਉਹਨੂੰ ਹੈ ਨਾ, ਤੇ ਕਿੱਥੇ ਚੰਗਾ ਲੱਗਦਾ, ਬੱਚੇ ਨਿੱਕੇ ਨਿੱਕੇ, ਬਹੁਤ ਮਨ 'ਤੇ ਦੁੱਖ ਲੱਗਿਆ ਬਹੁਤ ਜ਼ਿਆਦਾ। ਤੇ ਭੈਣ ਆ ਜਿਹੜੀ, ਦੇਖੋ ਕਹੀ ਜਾਂਦੀ ਹੈ ਵੀ ਇਹਦੀ ਪੱਗ ਨਾ ਛੇੜੋ, ਬਹੁਤ ਟੌਰ ਲੱਗਦੀ ਆ, ਬਹੁਤ ਟੌਰ ਲੱਗਦੀ ਆ। ਭੈਣ ਭਰਾਵਾਂ ਦਾ ਕਿੰਨਾ ਗੂੜ੍ਹਾ ਪਿਆਰ ਹੁੰਦਾ ਗਾ। ਤੇ ਬਹੁਤ ਕਾਲਜੇ 'ਚੋਂ ਅੱਗ ਨਿਕਲਦੀ ਸੀ। ਤੇ ਮੈਂ ਤਾਂ ਉਹਦੀ ਵੀਡੀਓ ਪਾਈਆਂ ਜੀ ਫੇਸਬੁੱਕ 'ਤੇ, ਰੋਣ ਵੀ ਆ ਗਿਆ ਮੈਨੂੰ ਬਹੁਤ। ਕਈ ਵੀਡੀਓ ਪਾਈਆਂ ਨੇ ਆਪਾਂ ਨੇ, YouTube 'ਤੇ ਨਹੀਂ ਬਣਾਈ ਸੀ। ਤੇ ਪਰ ਆਉਣਾ ਜਾਣਾ ਬਣਿਆ ਹੋਇਆ ਗਾ। ਬਾਣੀ ਦੇ ਵਿੱਚ ਵੀ ਕਹਿੰਦੇ ਆ ਵੇਖ ਆਪਾਂ ਰੋਕ ਨਹੀਂ ਸਕਦੇ ਤੇ ਸਾਹ ਵੀ ਆਪਾਂ ਧਾਰੇ ਨਹੀਂ ਲੈ ਸਕਦੇ ਹੈ ਨਾ ਕਿਸੇ ਤੋਂ। ਤੇ ਕਿੰਨੇ ਵੀ ਪੈਸੇ ਲਾ ਦਈਏ, ਵੇਖ ਡਾਕਟਰ ਰੱਬ ਵਰਗੇ ਹੁੰਦੇ ਆ ਕਹਿੰਦੇ, ਕਦੇ ਕਦੇ ਇਹਨਾਂ ਦੇ ਬੇਵੱਸ ਹੋ ਜਾਂਦਾ, ਪਰ ਇਕੱਲੇ ਸਾਹ ਨਹੀਂ ਪਾ ਸਕਦੇ, ਬਾਕੀ ਹੋਰ ਚੀਜ਼ਾਂ ਕੋਈ ਵੀ ਜੇ ਆਪਣੀ ਕੋਈ ਹੁੰਦੀ ਹੈ ਡੈਮੇਜ ਤਾਂ ਡਾਕਟਰ ਦੇਖੋ ਚੇਂਜ ਕਰ ਦਿੰਦੇ ਆ। ਉਹਨਾਂ ਦੇ ਦਿਮਾਗ ਦੀਆਂ ਹੀ ਨਾੜੀਆਂ ਉਹ ਹੋ ਗਈਆਂ ਸੀਗੀਆਂ, ਦਿਮਾਗ 'ਤੇ ਜ਼ਿਆਦਾ ਅਸਰ ਹੋਇਆ ਸੀ। ਇਸ ਕਰਕੇ ਪਹਿਲਾਂ ਤਾਂ ਆਸ ਸੀਗੀ, ਬਹੁਤ ਜ਼ਿਆਦਾ ਆਸ ਸੀ, ਰੋਜ਼ ਵੀਡੀਓ ਦੇਖਦੇ ਅਸੀਂ, ਰੋਜ਼ ਦੇਖਦੇ ਵੀ ਅਰਦਾਸਾਂ ਵੀ ਕਰਦੇ ਵੀ ਅੱਜ ਵੀ ਠੀਕ ਹੋਊ, ਕੱਲ੍ਹ ਵੀ ਠੀਕ ਹੋਊ, ਹੈ ਨਾ। 12 ਦਿਨ ਸੇਵਾ ਕਰਵਾਈ ਉਹਨੇ ਤੇ 12 ਦਿਨ ਬੈੱਡ 'ਤੇ ਰਹੇ ਹਸਪੀਟਲ।
ਦੁਨੀਆ ਨੇ ਅਰਦਾਸਾਂ ਵੀ ਬਹੁਤ ਕਰਾਈਆਂ ਸਾਰਿਆਂ ਨੇ ਤੇ ਘਰਦਿਆਂ ਨੇ ਵੀ, ਪਰ ਵਾਹ ਤਾਂ ਬਹੁਤ ਲਾਈ, ਬਹੁਤ ਦੁਨੀਆ ਉਹਦੇ ਨਾਲ ਜੁੜੀ ਸੀ ਤੇ ਸੰਸਕਾਰ ਤੇ ਵੀ ਦੁਨੀਆ ਬਹੁਤ ਗਈ ਆ ਉਹਦੇ। ਤੇ ਬਹੁਤ ਦੁੱਖ ਦੀ ਘੜੀ, ਬਸ ਦੇਖੀ ਨਹੀਂ ਜਾਂਦੀ ਹੈਗੀ ਗੀ। ਤੇ ਇਹੋ ਜਿਹੀ ਤਾਂ ਕਾਹਨੂੰ ਸਮਾਂ ਆਵੇ ਕਿਸੇ ਤੇ, ਇਹੋ ਜਿਹਾ ਟਾਈਮ ਨਹੀਂ ਆਉਣਾ ਚਾਹੀਦਾ। ਚੜ੍ਹਦੀ ਉਮਰ ਦੇ ਵਿੱਚ ਹੀ ਜਾਈ ਜਾਂਦੇ ਆ ਹੀਰੇ। ਦੇਖੋ, ਪਹਿਲਾਂ ਸਿੱਧੂ ਮੂਸੇਵਾਲਾ ਵਗ ਗਿਆ ਜੀ, ਹੈ ਨਾ? ਫਿਰ ਉਹਤੋਂ ਬਾਅਦ ਖਿਡਾਰੀ ਸੀਗਾ, ਦੇਖੋ ਕਿੰਨਾ ਵਧੀਆ ਹੈ ਨਾ ਹੀਰਾ, ਉਹਨੂੰ ਵੀ ਪਰਮਾਤਮਾ ਲੈ ਗਿਆ। ਤੇ ਦੀਪ ਸਿੱਧੂ ਦੇਖੋ ਕਿੰਨਾ ਸੁਧਾਰ ਕਰਦਾ ਸੀ, ਉਹਨੂੰ ਵੀ ਲੈ ਗਿਆ। ਤੇ ਚਾਰੇ ਪੰਜੇ ਜਿਹੜੇ ਹੀਰੇ ਸੀਗੇ, ਸਾਰੇ ਇੱਕ ਥਾਂ ਹੀ ਇਕੱਠੇ ਹੋਈ ਜਾਂਦੇ ਆ। ਤੇ ਰੱਬ ਨੂੰ ਹੀਰੇ ਹੀ ਕਿਉਂ ਚੰਗੇ ਲੱਗਦੇ ਆ? ਇਹਨਾਂ ਦੀ ਉਮਰ ਵਧਾ ਦੇਣੀ ਚਾਹੀਦੀ ਸੀ ਪਰਮਾਤਮਾ ਨੂੰ। ਤੇ ਬਹੁਤ ਮਾੜੀ ਕਰੀ ਰੱਬ ਨੂੰ, ਐਂ ਨਹੀਂ ਕਰਨੀ ਚਾਹੀਦੀ ਸੀ। ਉਹਨਾਂ ਦੀ ਬੱਚਿਆਂ ਨੂੰ ਡੈਡੀ ਨਹੀਂ ਮਿਲਣਾ ਗਾ, ਸਾਰੀ ਉਮਰ ਹੀ ਬੱਚੇ ਤੜਫਦੇ ਰਹਿਣਗੇ। ਤੇ ਬਹੁਤ ਦੁੱਖ ਦੀ ਖਬਰ ਆ। ਤੇ ਮਾਂ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਪੁੱਤ ਦਾ, ਜਦੋਂ ਮਾਂ ਹੋਵੇ ਤੇ ਪੁੱਤ ਮੁੱਕ ਜੇ, ਹੈ ਨਾ। ਤੇ ਦੇਖਣਾ ਹੋਵੇ ਮਾਂ ਦਾ ਕਾਲਜਾ ਨਿਕਲ ਜਾਂਦਾ ਗਾ, ਦੁੱਖ ਸਮਝੀਏ ਆਪਾਂ। ਤੇ ਭੈਣ ਭਰਾ ਵੀ ਨਾਲ ਦੇ ਜੰਮੇ ਹੁੰਦੇ, ਉਹਨਾਂ ਨੂੰ ਬਹੁਤ ਦੁੱਖ ਹੁੰਦਾ, ਆਪਦੇ ਖੂਨ ਦੇ ਰਿਸ਼ਤਿਆਂ ਨੂੰ ਬਹੁਤ ਦੁੱਖ ਹੁੰਦਾ, ਪਰ ਦੁਨੀਆ ਨੂੰ ਬਹੁਤ ਦੁੱਖ ਸੀਗਾ। ਪਰ ਜਿੰਨਾ ਮਾਂ ਨੂੰ ਦੁੱਖ ਹੋ ਸਕਦਾ ਜੀ, ਓਨਾ ਕਦੇ ਕਿਸੇ ਨੂੰ ਨਹੀਂ ਹੁੰਦਾ। ਸਭ ਤੋਂ ਜ਼ਿਆਦਾ ਮਾਂ ਨੂੰ ਦੁੱਖ ਹੁੰਦਾ ਗਾ। ਤੇ ਕਮੈਂਟ ਕਰਕੇ ਪੰਜਾਬੀ 'ਚ ਸਾਨੂੰ ਜ਼ਰੂਰ ਦੱਸੋ ਬਲੌਗ 'ਚ ਵੀ ਇਹ ਗੱਲ ਸਹੀ ਹੈ ਕਿ ਨਹੀਂ। ਤੇ ਆਪਾਂ ਕੁਛ ਨਹੀਂ ਕਰ ਸਕੇ, ਹੱਥ ਧੋ ਕੇ ਬਹਿ ਗਏ ਬਸ। ਤੇ ਆਈਂ ਬਸ ਅਰਦਾਸਾਂ ਕਰਦੇ ਰਹੇ ਵੀ ਵੀਰ ਜਵੰਦਾ ਠੀਕ ਹੋ ਜੇ, ਵੀਰ ਜਵੰਦਾ ਠੀਕ ਹੋ ਜੇ। ਸੋਚਦੇ ਸੀ ਅੱਜ ਵੀ ਕਹਿਣਗੇ ਵੀ ਠੀਕ ਹੈ। ਬਸ ਵੀਡੀਓ ਪਾ ਦਿੰਦੇ ਸੀ ਜਦੋਂ, ਕਹਿ ਦਿੰਦੇ ਸੀ ਵੀ ਹਾਂ, ਥੋੜ੍ਹਾ ਬਹੁਤਾ ਵੀ ਲੱਤਾਂ ਬਾਹਾਂ ਜਿਹੀਆਂ ਚੱਲਦੀਆਂ ਨੇ, ਵੀ ਠੀਕ ਹੋ ਜੂਗਾ, ਠੀਕ ਹੋ ਜੂਗਾ, ਹੌਸਲਾ ਜਿਹਾ ਰਹਿੰਦਾ ਸੀਗਾ। ਤੇ ਪੈਸੇ ਦੀ ਕਿਹੜਾ ਕਮੀ ਸੀ? ਦੇਖੋ, ਆਪਾਂ ਇੱਕ ਗੱਲ ਕਹਿ ਸਕਦੇ ਹਾਂ, ਕੁਦਰਤ ਦੇ ਉੱਤੋਂ ਦੀ ਪੈਸਾ ਕੁਛ ਨਹੀਂ ਕਰਦਾ, ਹੈ ਨਾ। ਤੇ ਪੈਸੇ ਨੇ ਕੁਛ ਨਹੀਂ ਕਰਿਆ, ਪੈਸੇ ਦੀ ਤਾਂ ਕੋਈ ਕਮੀ ਨਹੀਂ ਸੀ ਕਿਸੇ ਨੇ। ਪੈਸਾ ਤਾਂ ਕੋਈ ਵੀ ਉਹ ਨਹੀਂ ਹੈਗਾ, ਅਹਿਮੀਅਤ ਨਹੀਂ ਕਰਦਾ ਸਾਹਾਂ ਦੇ। ਰੱਬ ਸਾਹ ਇਕੱਲਾ ਰੱਬ ਹੀ ਦੇ ਸਕਦਾ ਇੱਕ, ਜੇ ਕਦੇ ਅਰਦਾਸ ਸੁਣ ਲਏ ਪਰਮਾਤਮਾ। ਪਰ ਉਹਦਾ ਟਾਈਮ ਆ ਗਿਆ ਸੀਗਾ। ਪਰਮਾਤਮਾ ਜਿੱਦੇ ਕਹਿੰਦੇ ਘਟ ਜੇ ਨਾ, ਵਿਧੀ ਬਣਾਉਂਦਾ, ਆਪਦੇ ਸਿਰ ਬਰਾ ਨਹੀਂ ਲੈਂਦਾ ਗਾ। ਤੇ ਹੁਣ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਸਬਰ ਬਖਸ਼ੇ, ਹੈ ਨਾ। ਸਬਰ ਤਾਂ ਕਰਨਾ ਹੀ ਪੈਂਦਾ ਗਾ, ਮਰਿਆ ਨਾਲ ਮਰਿਆ ਵੀ ਨਹੀਂ ਜਾਂਦਾ। ਤੇ ਪੱਖਾ ਬੰਦ। ਹਾਂਜੀ, ਮਰਿਆ ਨਾਲ ਮਰਿਆ ਵੀ ਨਹੀਂ ਜਾਂਦਾ, ਹੈ ਨਾ। ਤੇ ਉਹਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ, ਸ਼ਾਂਤੀ ਬਖਸ਼ੇ ਆਤਮਾ ਨੂੰ ਉਹਦੀ ਨੂੰ। ਤੇ ਦੇਖੋ, ਜਿਨ੍ਹਾਂ ਤੋਂ ਜਾਇਆ ਜਾਂਦਾ, ਭੋਗ 'ਤੇ ਜਾ ਸਕਦੇ ਆ ਤਾਂ ਜਾਣ, ਜ਼ਰੂਰ ਪਹੁੰਚਣ। ਤੇ ਜਿਨ੍ਹਾਂ ਤੋਂ ਨਹੀਂ ਜਾਇਆ ਜਾਂਦਾ, ਹੈ ਨਾ, ਮਜਬੂਰੀਆਂ ਹੁੰਦੀਆਂ ਨੇ। ਤੇ ਚੱਲ ਭੋਗ ਵਾਲੇ ਦਿਨ ਉਹਨਾਂ ਦੀ ਵੀਡੀਓ ਪਾ ਕੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਵਾਸਤੇ ਅਰਦਾਸ ਜ਼ਰੂਰ ਕਰਿਓ ਵੀ ਆਤਮਾ ਨੂੰ ਸ਼ਾਂਤੀ ਮਿਲੇ ਉਹਨਾਂ ਦੀ ਨੂੰ ਤੇ ਪਰਿਵਾਰ ਨੂੰ ਸਬਰ ਦਾ ਬਲ ਬਖਸ਼ੇ ਪਰਮਾਤਮਾ। ਇਹੀ ਗੱਲ ਕਰਦੇ ਹਾਂ। ਤੇ ਜਨਮ ਮਰਨ ਬਣਿਆ ਹੋਇਆ, ਬਾਣੀ 'ਚ ਵੀ ਲਿਖਿਆ ਹੋਇਆ ਹੈ ਨਾ, ਮੌਤ ਨੂੰ ਕਦੇ ਵੀ ਕੋਈ ਟਾਲ ਨਹੀਂ ਸਕਦਾ ਤੇ ਨਾ ਕਿਸੇ ਨੂੰ ਜਨਮ ਦਾ ਪਤਾ ਤੇ ਨਾ ਜਨਮ ਦਾ ਤਾਂ ਹਜੇ ਪਤਾ ਹੁੰਦਾ, ਮੌਤ ਦਾ ਨਹੀਂ ਪਤਾ ਹੁੰਦਾ ਕਿਸੇ ਨੂੰ। ਤੇ ਵੀ ਪੈਸੇ ਨਾਲ ਕਦੇ ਨਹੀਂ ਆਪਾਂ ਸਾਹ ਲੈ ਸਕਦੇ। ਆਪਾਂ ਗੱਲ ਇਹੀ ਕਰਦੇ ਸੀ, ਪਰ ਉਹਦੀ ਲੋੜ ਬਹੁਤ ਸੀਗੀ ਇਹੋ ਜਿਹੇ ਹੀਰਿਆਂ ਦੀ। ਪਰਮਾਤਮਾ ਨੇ ਬਹੁਤ ਮਾੜੀ ਕਰਤੀ, ਬਹੁਤ ਦੁੱਖ ਦੀ ਗੱਲ ਹੈਗੀ। ਕੋਈ ਉਮਰ ਵੀ ਵਿਚਾਰੇ ਦੀ 35 ਸਾਲ ਸੀਗੀ ਤੇ ਸਿੱਧੂ ਮੂਸੇਵਾਲਾ 28 ਸਾਲ ਦਾ ਸੀਗਾ ਤੇ ਉਹਨਾਂ ਦਾ ਵਿਚਾਰਿਆਂ ਦਾ ਆਪਣਾ ਪਤਾ ਨਹੀਂ ਕਿੰਨੀ ਉਮਰ ਸੀ। ਤੇ ਭਾਵੇਂ ਮੂਸੇ ਵਾਲਾ ਵੇਖੋ ਆ ਹੀ ਗਿਆ, ਮਾਂ ਨੂੰ ਦੁੱਖ ਤਾਂ ਨਹੀਂ ਭੁੱਲਦਾ ਦੋਸਤੋ। ਦੇਖੋ ਵੀ ਆ ਤਾਂ ਗਿਆ, ਕਹਿ ਦਿੰਦੇ ਵੀ ਹਾਂ ਜਮਾਂ ਸੇਮ ਹੈਗਾ ਗਾ, ਆ ਗਿਆ, ਪਰ ਦੁੱਖ ਤਾਂ ਮਾਂ ਨੂੰ ਉਹੀ ਰਹੂਗਾ, ਉਹ ਤਾਂ ਨਹੀਂ ਤਾਰ ਜਾਂਦੀ ਗੀ। ਇਹ ਚੀਜ਼ ਹੈਗੀ। ਆਪਾਂ ਇਹੀ ਗੱਲਬਾਤ ਕਰਦੇ ਸੀ ਵੀ ਕਦੇ ਕੁਦਰਤ ਨੂੰ ਆਪਾਂ ਪਛਾਣ ਨਹੀਂ ਸਕਦੇ। ਵਿਗਿਆਨੀਆਂ ਨੇ ਵੀ ਕਦੇ ਹੋਰ ਸਾਰੇ ਵੇਖੋ ਸਾਰੀਆਂ ਚੀਜ਼ਾਂ ਨੂੰ ਪਤਾ ਹੁੰਦਾ, ਪਰ ਇਹ ਮੌਤ ਦਾ ਵਿਗਿਆਨੀਆਂ ਨੂੰ ਵੀ ਨਹੀਂ ਪਤਾ ਲੱਗਿਆ ਵੀ ਕਿਵੇਂ ਕਦੋਂ ਹੋਣੀ ਹੈ, ਕੀ ਟਾਈਮ ਹੋਣਾ ਗਾ। ਧੁਰ ਤੋਂ ਲਿਖੀ ਹੁੰਦੀ ਹੈ ਵਾਹਿਗੁਰੂ ਨੇ। ਤੇ ਉਹਨਾਂ ਦੇ ਪਰਿਵਾਰ ਦੀਆਂ ਖੁਸ਼ੀਆਂ ਹੀ ਪਰਮਾਤਮਾ ਨੇ ਖੇਰੂ ਮੇਰੂ ਕਰਤੀਆਂ ਹੈ ਨਾ। ਤੇ ਬੱਚਿਆਂ ਦਾ ਕੀ ਬਣੂਗਾ, ਬਹੁਤ ਜ਼ਿਆਦਾ ਔਖਾ ਹੋ ਗਿਆ। ਤੇ ਭੋਗ 'ਤੇ ਜ਼ਰੂਰ ਪਹੁੰਚੋ ਜਿੰਨਾ ਤੋਂ ਪਹੁੰਚਿਆ ਜਾਂਦਾ ਜੀ, ਤੇ ਜੇ ਕਿਸੇ ਤੋਂ ਨਹੀਂ ਪਹੁੰਚਿਆ ਜਾਂਦਾ, ਬਸ ਅਰਦਾਸ ਜ਼ਰੂਰ ਆਪਣੀ ਵੀਡੀਓ 'ਚ ਪਾਇਓ ਤੁਸੀਂ ਤੇ ਵਾਹਿਗੁਰੂ ਕਹਿ ਕੇ ਜ਼ਰੂਰ ਸਾਨੂੰ ਸਾਡੇ ਚੈਨਲ 'ਤੇ ਅਸੀਂ ਵੀਡੀਓ ਪਾਈ ਆ, ਜ਼ਰੂਰ ਆਹੋ ਵਾਹਿਗੁਰੂ ਲਿਖੋ ਤੁਸੀਂ। ਤੇ ਹਾਂਜੀ, ਇਹੋ ਜਿਹੇ ਹੀਰੇ ਨਹੀਂ ਜਾਣੇ ਚਾਹੀਦੇ। ਛੋਟੀ ਛੋਟੀ ਉਮਰ ਦੇ ਬੱਚੇ ਮੁੱਕੀ ਜਾਂਦੇ ਆ, ਮਾਵਾਂ ਦੇ ਦਿਲ 'ਤੇ ਕੀ ਬੀਤਦੀ ਹੈ। ਇਹੋ ਜਿਹੇ ਜਿਹੜੇ ਹੀਰੇ ਆ, ਚੰਗੇ ਆ ਜਿਹੜੇ, ਉਹਨਾਂ ਨੂੰ ਪਰਮਾਤਮਾ ਹੀ ਲੈ ਜਾਂਦਾ। ਤੇ ਕੁਛ ਜਿਹੜੇ ਬੱਚੇ ਵੇਖੋ ਗਲਤ ਨਸ਼ਿਆਂ 'ਚ ਪੈ ਗਏ, ਇਕੱਲੇ ਇਕੱਲੇ ਪੁੱਤ ਆ, 20-20 ਕਿੱਲਿਆਂ ਵਾਲੇ ਆ ਹੈ ਨਾ, ਇਕੱਲੇ ਇਕੱਲੇ ਪੁੱਤ ਮਾਵਾਂ ਦੇ ਜਾਈਦੇ, ਉਹਨਾਂ ਦੇ ਵੀ ਕੀ ਬੀਤਦੀ ਆ। ਆਪਣੇ ਨਸ਼ਾ ਵੀ ਬਹੁਤ ਹੋ ਗਿਆ ਤੇ ਇਹ 'ਤੇ ਵੀ ਠੱਲ ਪੈਣੀ ਚਾਹੀਦੀ ਆ। ਨਿੱਤ ਹੀ ਇਹੋ ਜਿਹੀਆਂ ਮੌਤਾਂ ਹੋਈ ਜਾਂਦੀਆਂ ਨੇ ਰੋਜ਼। ਛੋਟੀ ਉਮਰ ਦੇ ਵਿੱਚ ਹੀ ਕੋਈ 18 ਸਾਲ ਦਾ, ਕੋਈ 20 ਸਾਲ ਦਾ, ਕੋਈ 35 ਸਾਲ ਤੱਕ ਕੋਈ ਨਾ ਕੋਈ ਐਵੇਂ ਮੌਤ ਹੁੰਦੀ ਹੈ। ਦੇਖੋ ਉਹ ਬੱਚਾ ਸੀਗਾ ਨਿੱਕਾ ਜਿਹਾ, ਸਾਡੇ ਤੋਂ ਵੀਡੀਓ ਨਹੀਂ ਪਈ, ਟਾਈਮ ਨਹੀਂ ਲੱਗਿਆ ਸੀ। ਦੇਖੋ ਭਈਏ ਨੇ ਕਿੰਨੀ ਗਲਤ ਹਾਲਤ ਨਾਲ ਉਹਨੂੰ ਮਾਰਿਆ ਸੀ ਹੈ ਨਾ, ਤੇ ਕਿੰਨਾ ਦੁਖੀ ਕਰਕੇ ਮਾਰਿਆ, ਕੀ ਬੱਚੇ ਨਾਲ ਬਹਿਸ ਸੀਗੀ ਉਹਦੀ, ਬਹੁਤ ਮਾੜੀ ਗੱਲ ਕਰੀ, ਉਹ ਬੱਚਾ ਮਾਰਿਆ। ਤੇ ਬਾਕੀ ਨਸ਼ੇ ਨਾਲ ਤਾਂ ਰੋਜ਼ ਹੀ ਖਤਮ ਹੋਈ ਜਾਂਦੇ ਆ ਮੁੰਡੇ ਛੋਟੀ ਛੋਟੀ ਉਮਰ ਦੇ, ਤੇ ਨੌਜਵਾਨੀ ਆਪਣੀ ਖਤਮ ਹੋਈ ਜਾਂਦੀ ਹੈਗੀ। ਨਸ਼ਿਆਂ 'ਤੇ ਵੀ ਠੱਲ ਪੈਣੀ ਚਾਹੀਦੀ ਹੈਗੀ।
ਤੇ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਜੀ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਬਲੌਗ ਨੂੰ ਪੂਰਾ ਦੇਖਿਆ ਕਰੋ ਸਾਡੇ ਨੂੰ। ਤੇ ਹਾਂਜੀ, ਜ਼ਰੂਰ ਉਹ ਕਰੋ, ਜਾਇਓ, ਭੋਗ ਤੇ ਪਹੁੰਚੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਸ਼ੇਅਰ, ਕਮੈਂਟ ਪੰਜਾਬੀ 'ਚ ਜ਼ਰੂਰ ਲਿਖੋ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਤੁਹਾਨੂੰ। ਕੁਛ ਹੋਰ ਨਵਾਂ ਬਲੌਗ ਲੈ ਕੇ ਆਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।